ਭੂਆ ਜੀ ਗਰਮੀ ਬਹੁਤ ਜ਼ਿਆਦੇ ਸੀ।
ਹੋਰ ਭਾਈ ਕਰਨੀ।
ਹਾਂ, ਵੀਰਾ ਹੈ ਨਹੀਂ ਸੀ ਘਰੇ, ਨਹੀਂ ਤਾਂ ਆਪਾਂ ਨੂੰ ਵੀਰੇ ਨੇ ਲੈ ਜਾਣਾ ਸੀ।
ਹੋਰ
ਫੁੱਫੜ ਜੀ ਨੂੰ ਤੁਰਨਾ ਬਾਹਲਾ ਔਖਾ, ਆਪਾਂ ਤਾਂ ਚੱਲ ਆਈ ਗਈਆਂ ਹਨਾ।
ਘਰੇ ਚੱਲਿਆ।
ਹਾਂ, ਮੰਮੀ ਵਿਚਾਰੀ ਆਰਾਮ ਕਰਦੀ ਹੋਊ, ਮੰਮੀ ਕਿਹੜਾ ਘਰੇ ਪਈ ਹੋਣੀ ਆ।
ਉਹ ਕਿੱਥੇ ਘਰੇ?
ਹੂੰ, ਘਰੇ ਪਤਾ ਨਹੀਂ, ਜੇ ਹੁੰਦੀ ਤਾਂ ਹੁਣ ਨੂੰ ਗੇਟ ਖੋਲ ਦੇਣਾ ਸੀ। ਕਿੰਨੀ ਗਰਮੀ ਆ, ਫੁੱਫੜ ਜੀ ਤਾਂ ਵਿਚਾਰੇ ਭਿੱਜੇ ਹੋਏ ਆ।
ਬਾਈ ਕਰਨੀ ਨਾਲ ਹੀ ਉੱਠ ਗਿਆ ਆਪਾਂ।
ਹਾਂ, ਨਾਲ ਹੀ ਚਲੇ ਗਏ ਹੋਣੇ ਆ ਫੁੱਫੜ ਜੀ। ਹਾਏ ਇੰਨੀ ਮੰਮੀ ਸਤਿ ਸ੍ਰੀ ਅਕਾਲ।
ਆ ਗਈ ਮੇਰੀ ਧੀ, ਆ ਗਈ।
ਭੂਆ ਜੀ ਵੀ ਆਇਆ ਨਾਲ।
ਆ ਗਈ ਭੈਣੇ ਤੂੰ ਵੀ।
ਆ ਗਏ ਭੈਣੇ।
ਹੋਰ ਬਾਲ ਬੱਚੇ ਤਕੜੇ ਸੀ?
ਫੁੱਫੜ ਜੀ ਤਾਂ ਅਸੀਂ ਮਸਾਂ ਲੈ ਕੇ ਆਏ। ਆਜੋ ਫੁੱਫੜ ਜੀ, ਅੰਦਰ ਆਜੋ, ਆਜੋ ਆਜੋ। ਮੰਮੀ ਇੰਨੀ ਗਰਮੀ ਸੀ, ਊਂ ਤਾਂ ਦਿਨ ਤਾਂ ਢਲ ਗਿਆ ਸੀ।
ਹਾਂ, ਗਰਮੀ ਬਾਹਲੀ।
ਹਾਂ, ਗਰਮੀ ਮੰਮੀ ਬਹੁਤ ਆ। ਫੁੱਫੜ ਜੀ ਬਹਿ ਜਾਓ, ਮੰਮੀ ਕੁਰਸੀ ਲੈ ਕੇ ਆਓ।
ਲਿਆਓ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਵੀਰੇ ਹੁਣੀ ਗਏ ਹੋਏ ਆ ਕਿਤੇ?
ਆਓ।
ਬਹਿ ਜਾਓ ਭੂਆ ਜੀ, ਭੂਆ ਜੀ ਬੈਠੋ, ਤੁਸੀਂ ਬੈਠੋ, ਬੈਠ ਜਾਓ। ਮੈਂ ਫੁੱਫੜ ਜੀ ਹੁਣਾਂ ਵਾਸਤੇ ਪਾਣੀ ਲੈ ਕੇ ਆਉਣੀ ਆ। ਪਾਤਾ ਮੰਮੀ ਪਾਣੀ? ਹਾਏ ਮੰਮੀ ਜੀ, ਕੋਈ ਨਾ, ਭੂਆ ਜੀ ਆ, ਜਿਵੇਂ ਅਸੀਂ ਆਏ ਆ ਨਾ।
ਕੀ ਪਤਾ ਮੇਰੇ ਨਾਲ ਬਹੁਤ ਪਾਸੇ ਕਰਦੀ ਸੀ।
ਤੇ ਕਰਦੀ ਕੋਈ ਨਾ ਮੰਮੀ, ਤੁਸੀਂ ਭੂਆ ਜੀ ਨੂੰ ਨਾ ਐ ਬੋਲਿਆ ਕਰੋ, ਨਾਲ ਫੁੱਫੜ ਜੀ ਆ, ਪਿਛਲੀ ਵਾਰ ਵੀ ਤੁਸੀਂ ਮੰਮੀ ਬਹੁਤ ਕਲੇਸ਼ ਪਾਇਆ ਸੀ।
ਚੱਲ ਠੀਕ।
ਹਾਂ, ਤੇ ਜੇ ਤੁਹਾਡੀ ਸਿਹਤ ਠੀਕ ਰਹੀ? ਅੱਠ ਮੰਜਾ ਇੱਧਰ ਨੂੰ ਕਰੀਏ, ਭੂਆ ਜੀ ਨਾਲ ਗੱਲਾਂ ਕਰੀਏ ਬੈਠ ਕੇ।
ਮਨਾ ਕਰੋ।
ਹਾਂ, ਮੰਜਾ ਹੀ ਕਰਦੇ ਆ। ਮੈਂ ਜੀ ਹੋਰ ਵੀਰੇ ਹੁਣੀ ਸਾਰੇ ਠੀਕ ਆ ਭੂਆ ਜੀ?
ਸਾਰੇ ਠੀਕ ਆ, ਵਧੀਆ। ਹੋਰ ਗਈ ਬਹੂ, ਬਹੂਆਂ ਗਈਆਂ ਹੋਣਗੀਆਂ ਨਿਆਣੇ ਲੈ ਕੇ?
ਭੈਣੇ ਬਹੂ ਨੇ ਜਾਣਾ ਭਰਜਾਈਏ ਹਜੇ ਛੁੱਟੀਆਂ ਚ।
ਅੱਛਾ, ਜਾਣਾ।
ਹਾਂ,
ਹਮ।
ਅੱਛਾ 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 ਅੱਛਾ। ਤੂੰ ਕਹਿ ਵੀ ਮੈਂ ਹੀ ਮਿਲਿਆ ਮੈਂ ਪਹਿਲਾਂ।
ਜਾਣਾ ਹਜੇ ਤਾਂ। ਮੈਂ ਕਿਹਾ ਚੱਲ ਪਹਿਲਾਂ ਮੈਂ ਮਿਲਿਆ, ਮੁੜ ਕੇ ਮੈਂ ਪਹੁੰਚੀ ਨਹੀਂ।
ਮਿਲਿਆ ਮੈਂ ਦਾ ਕੀ ਮਤਲਬ ਮੰਮੀ? ਕੋਈ ਨਾ, ਉਹਨਾਂ ਨੂੰ ਮੈਂ ਲੈ ਕੇ ਆਈ, ਅਸੀਂ ਇਕੱਠੀਆਂ ਆਈਆਂ ਭੂਆ।
ਆ ਫਿਰ ਮਿਲਣੀ ਆਈਆਂ ਭੈਣੇ ਧੀਏ, ਤੂੰ ਵੀ ਮਿਲਣੀ ਆਈਆਂ ਹੁਣ ਵੀ ਨਿਆਣਿਆਂ ਨੂੰ ਚੱਲ ਛੁੱਟੀਆਂ ਚਾਰ, ਚੱਲ ਮੈਂ ਮੈਂ ਤਾਂ ਝੱਟ ਮੇਰਾ ਸਾਰਾ ਕੰਮ ਕਰ ਜਾਏਗੀ, ਲੀੜੇ ਲੱਤੇ ਧੋ ਜਾਏਗੀ ਭੋਰਾ।
ਹਾਂ ਹਾਂ, ਮਿਲਣ ਆਏ ਆ ਅਸੀਂ। ਭਾਬੀ ਕਦੋਂ ਗਏ ਆ?
ਉਹ ਭਾਬੀ ਵੀ ਭੈਣੇ ਪਰਸੋਂ ਉੱਠ ਗਈ ਲੈ ਕੇ ਵੀਰੇ ਨੂੰ ਤੇਰੇ ਨਾਲ।
ਅੱਛਾ, ਵੀਰਾ ਵੀ ਨਾਲ ਹੀ ਆ?
ਹਾਂ, ਵੀਰਾ ਵੀ ਨਾਲ ਹੀ ਆ। ਉਹ ਕਹਿੰਦਾ ਮੈਂ, ਉਹਦੀ ਸੱਸ ਬਿਮਾਰ ਸੀਗੀ, ਉਹ ਕਹਿੰਦਾ ਮੈਂ ਵੀ ਮੰਮੀ ਪਤਾ ਲਿਆ ਮਾਮਾ ਲਿਆ ਭਾਈ ਤੂੰ ਵੀ ਲੈ ਲੈ।
ਅੱਛਾ, ਤੇ ਪਤਾ ਮੰਮੀ ਤਿੰਨ ਦਿਨ ਰਹਿ ਕੇ ਲੈ ਕੇ ਆਉਣਾ ਸੀਗਾ।
ਪਰ ਅੱਜ ਆ ਗਿਆ ਉਹ ਦੁਕਾਨ ਤੇ ਭੈਣੇ, ਆ ਗਿਆ ਨਾ ਅੱਜ।
ਅੱਛਾ,
ਹਾਂ। ਹੋਰ ਤੂੰ ਦੱਸ।
ਆਇਆ ਖਾਈ ਨਹੀਂ ਆਇਆ, ਵਿੱਚ ਝੂਠ ਬ- ਭਰਜਾਈ ਵੀ ਝੂਠ ਬੋਲਦੀ ਰਹਿੰਦੀ ਆ।
ਹਾਂ ਭੁੱਖ ਇਹ ਆ ਗਿਆ ਹੋਊਗਾ, ਹਾਂ ਆ ਗਿਆ ਹੋਊਗਾ।
ਖਾਈ ਦੁਕਾਨ ਤੇ ਆਇਆ, ਖਾਈ ਨਹੀਂ ਆਇਆ ਭਤੀਜਾ।
ਅੱਜ ਪਤਾ ਲੱਗੂ ਹੁਣ ਜਦੋਂ ਤੁਸੀਂ ਆਈਆਂ ਤਾਂ ਮੈਂ ਕਿਤਾਬ ਕਰਦੀ ਆ ਫੋਨ ਫਿਰ
ਹੂੰ।
ਅਸੀਂ ਫੋਨ ਲਾਇਆ ਸੀ, ਚੱਕਿਆ ਨੀ ਮੰਮੀ।
ਭੂਆ। ਚੱਕਿਆ ਨੀ?
ਹਮ।
ਫਿਰ ਉਦੋਂ ਉੱਥੇ ਉਹਦਾ ਦਿਨ ਮਸਾਂ ਉਠਾਉਂਦੀ ਗਿਆ ਉਹ।
ਅਸੀਂ ਤਾਂ ਮਸਾਂ ਫੁੱਫੜ ਜੀ ਨੂੰ ਬੱਸ ਅੱਡਾ ਦਾ, ਹਾਂ ਅੱਡਾ ਵਾਲੀ ਦੂਰ ਇੱਕ ਤਾਂ ਆਪਣਾ ਅੱਡੇ ਤੋਂ ਮਸਾਂ ਅਸੀਂ ਤਾਂ ਲੈ ਕੇ ਆਈ ਆਂ।
ਹਾਂ ਹਾਂ
ਇੱਕ ਗਰਮੀ ਸੀ, ਊਂ ਤਾਂ ਚੱਲ ਤਿੰਨ ਕੁ ਵੱਜੇ ਹੋਏ ਸੀ ਆਥਣ ਦੇ।
ਅੱਛਾ, ਹਾਂ ਹਾਂ, ਉਦੋਂ ਢਾਲੇ ਜੇ ਪੈ ਜਾਂਦਾ ਤਿੰਨ ਕੁ ਵਜੇ ਤਾਂ।
ਹਾਂ, ਹੂੰ, ਭੂਆ ਤੋਂ ਤਾਂ ਆਪ ਨੀ ਸੀ ਤੁਰਿਆ ਜਾਂਦਾ।
ਹਾਂ ਹਾਂ, ਚੱਲ। ਦੱਸ ਤੇਰੀ ਭੂਆ ਦੇ ਤਾਂ ਪਹਿਲਾਂ ਤੋਂ ਚਿੱਤ ਗੋਡੇ ਗਾਡੇ ਦਾ ਫਤਿਹ।
ਹੂੰ ਹੂੰ, ਮੈਂ
ਹਾਂ
ਚੱਲ ਗੋਡੇ ਦੁਖਦੇ ਆ, ਕੋਈ ਨਾ,
ਹੀ ਨਹੀਂ ਹਟ।
ਹਾਂ
ਪੋਤੇ ਹੈਗੇ ਆ, ਪੁੱਤੇ ਪੋਤੇ ਪੋਤੀ ਜਾ ਕੋਈ ਨੀ, ਥਲ ਥਲ ਨੂੰਹਾਂ ਹੈਗੀਆਂ ਨੇ, ਤੁਰਨਾ ਹੀ ਔਖਾ ਗਾ।
ਹਾਂ, ਤੁਰਨਾ ਤਾਂ ਔਖਾ ਭੈਣੇ।
ਪਰ ਭੂਆ ਜੀ ਤਾਂ ਹਲੇ ਵੀ ਕੰਮ ਬਹੁਤ ਕਰਦੇ ਆ।
ਠੀਕ ਰਹਿੰਦੇ ਆ।
ਉਹ ਭਾਈ ਹਾਰ ਗੋਡਿਆਂ ਦਾ।
ਹਾਂ।
ਆਇਆ ਕਰਦੇ ਚੁੱਕਦੇ ਹੁੰਦੇ ਆ, ਕੁਛ ਨਹੀਂ ਹਾਰ ਗੋਡਿਆਂ ਦਾ।
ਦੱਸ।
ਤੁਸੀਂ ਵੋਟ ਨਹੀਂ ਪਾ ਕੇ ਆਏ ਫੁੱਫੜ?
ਦਵਾਈ ਬੂਟੀ ਖਾ ਲਿਆ ਕਰ।
ਹਾਂ,
ਵੋਟ ਨਹੀਂ ਪਾ ਕੇ ਆਏ ਤੁਸੀਂ?
ਨਹੀਂ ਚੱਲ ਹੁੰਦਾ ਨਹੀਂ ਜਾਣਾ ਮੁੜ।
ਕਿਉਂ? ਭੂਆ ਨੇ ਵੋਟ ਕਿਹਨੂੰ ਪਾਈ?
ਮੈਂ ਭਾਈ ਪੰਜੇ ਨੂੰ।
ਪੰਜੇ ਨੂੰ।
ਤੇ ਆਮ ਆਦਮੀ ਨੂੰ ਪਾਉਣੀ ਸੀਗੀ।
ਹਾਂ, ਝਾੜੂ ਵਾਲਿਆਂ ਨੂੰ ਪਾਉਣੀ ਸੀ, ਆਪਾਂ ਨੂੰ ਬਿਜਲੀ ਮੁਫਤ ਕੀਤੀ ਸੀ ਉਹਨਾਂ ਨੇ।
ਹਾਂ, ਬਿਜਲੀ ਦੇ ਯੂਨਿਟਾਂ ਆਪਣੀਆਂ ਮੁਫਤ ਆ, ਸਾਰਾ ਕੁਛ।
ਹਾਂ ਹਾਂ, ਮਾ ਪਾਣੀ ਮੁਫਤ ਆ, ਹਾਂ ਨਾ।
ਹਾਂ, ਬਿਜਲੀ ਦੇ ਬਿੱਲ ਮੰਮੀ ਬਹੁਤ ਆਸਰਾ ਆਪਾਂ ਹੈ।
ਨਿਸ਼ਾਨ ਹੀ ਬਾਹਲੇ ਸੀ, ਪਤਾ ਨੀ ਲੱਗਿਆ ਹੈ।
ਨਿਸ਼ਾਨ ਹੀ ਬਾਹਲੇ ਸੀ ਉੱਥੇ ਤਾਂ।
ਨਿਸ਼ਾਨ ਤਾਂ ਬਹੁਤ ਸੀ, ਹਾਂ, ਆਜ਼ਾਦ ਉਮੀਦਵਾਰ ਵਾਲੇ ਖੜੇ ਸੀਗੇ।
ਹੋਰ। ਹਾਂ, ਬਾਹਲੇ ਸੀਗੇ, ਪਤਾ ਹੀ ਨੀ ਲੱਗਦਾ ਸੀਗਾ।
ਹਾਂ, ਵਾਲੇ ਵਾਲੇ ਖੜੇ ਸੀ, ਵਾਲੇ ਵਾਲੇ ਹਾਂ।
ਕਿਹਨੂੰ ਪਾਈ ਆ? ਪੱਕਾ ਪਤਾ,
ਹਾਂ, ਨਹੀਂ ਆਪਾਂ ਪੰਜੇ ਨੂੰ ਪਾਈ।
ਪਤਾ ਨਹੀਂ ਫੁੱਫੜ ਜੀ, ਮੰਮ- ਭੂਆ ਜੀ ਨੂੰ ਪਤਾ ਨਹੀਂ
ਹਾਂ, ਪੱਕਾ ਪਤਾ
ਪੰਜੇ ਨੂੰ ਪਾ
ਲੱਗਿਆ।
ਕਿਹਨੂੰ ਪਾਈ ਆ।
ਜਾਂਦੀ।
ਹਾਂ, ਪੰਜੇ ਨੂੰ ਪਾ ਜਾਂਦੀ।
ਪੰਜੇ ਨੂੰ ਪਾਇਆ ਨੀ? ਅੱਛਾ, ਮੈਂ ਤਾਂ ਝਾੜੂ ਨੂੰ ਪਾਇਆ ਸੀ ਭੈਣੇ, ਜਿਉਂਦਾ ਰਵੇ ਵਿਚਾਰਾ ਜਿਹਨੇ ਬਿਜਲੀ ਮੁਫਤ ਕੀਤੀ ਆ।
ਚੱਲ ਚੰਗਾ ਹੀ ਆ।
ਹਾਂ,
ਹਾਂ, ਦਾਣਾ ਪੱਕਾ ਦੇ ਦਾਣਾ ਪੱਕਾ ਵਾ ਪੂਰਾ ਦੇ ਦਿੰਦਾ ਵਾ।
ਐ ਤਾਂ ਸੱਚੀ ਗੱਲ ਆ, ਬਿਜਲੀ ਮੁਫਤ ਹੋਣੀ ਕੀਤੀ ਸੀ।
ਚੱਲ ਬਿਜਲੀ ਦਾ
ਨਹੀਂ, ਬਿਜਲੀ ਵੀ ਮੁਫਤ ਤੇ ਅੱਗੇ ਆਪਣੇ ਅਹ, ਗਰਮੀ ਦੇ ਬਿੱਲ ਵੀ ਕਿੰਨੇ ਕਿੰਨੇ ਆਉਂਦੇ, ਸਰਦੀ ਚ ਵੀ ਆਉਂਦੇ ਸੀ। ਹੁਣ ਆਪਾਂ ਨੂੰ ਮੰਮੀ ਜ਼ੀਰੋ ਬਿੱਲ ਆਉਂਦਾ ਹਨਾ।
ਆਉਂਦੇ ਸੀ। ਹਾਂ, ਬੈਲ, ਹਾਂ, ਜੀਰੋ ਬੈਲ।
ਹਾਂ, ਜ਼ੀਰੋ ਬਿੱਲ ਆਉਂਦਾ।
ਹਾਂ, ਹੁਣ ਬਿੱਲ ਨਹੀਂ ਆਉਂਦੇ ਹੈਗੇ।
ਬੈਲ ਜੀ
ਆਸਰਾ ਬਹੁਤ ਆ ਵੈਸੇ। ਬਿਜਲੀ ਇੱਕ ਮਿੰਟ ਨਹੀਂ ਜਾਂਦੀ, ਇੱਕ ਮਿੰਟ ਬਿਜਲੀ ਨਹੀਂ ਜਾਂਦੀ ਹੈਗੀ।
ਜਾਂਦੀ ਨਹੀਂ, ਜਾਂਦੀ ਨਹੀਂ, ਨਾ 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 ਜਾਂਦੀ।
ਉਹ ਪਤਾ ਹੀ ਨਹੀਂ ਲੱਗਿਆ ਝਾੜੂ ਦੇ, ਮੈਂ ਝਾੜੂ ਪਾ ਕੇ ਆਉਣੀ ਸੀ।
ਹੈ,
ਅੱਛਾ,
ਪਤਾ ਹੀ ਨਹੀਂ ਲੱਗਿਆ ਝਾੜੂ ਦਾ। ਨਿਸ਼ਾਨ ਵੇਖੇ ਤਾਂ ਬਹੁਤ।
ਵਿਚਾਰ ਨੂੰ ਪਤਾ ਨਹੀਂ ਲੱਗਿਆ।
ਤੂੰ ਚਾਰ ਕੀ ਲਈ ਧੀਏ?
ਮੈਂ ਕਿਹੜਾ ਮੰਮੀ ਬਾਹਲੇ ਦਿਨ ਰਹਿਣਾ, ਅੱਜ ਦੀ ਰਾਤ ਰਹਿਣਾ ਵਾ, ਚਲੀ ਜਾਣਾ। ਵੀ ਤੂੰ ਸੋਚ ਕਿੰਨੇ ਟਾਈਮ ਬਾਅਦ ਆਈ ਆ, ਪਤਾ ਨਹੀਂ ਕਿਵੇਂ ਟਾਈਮ ਕੱਢ ਕੇ ਆਈ ਆ।
ਨਹੀਂ ਚੱਲ ਤੂੰ ਰਹਿੰਦੀ ਚਾਰ ਦਿਨ, ਹੁਣ ਛੁੱਟੀਆਂ ਸੀ ਜਵਾਕਾਂ ਨੂੰ।
ਮੈਨੂੰ ਮਾਤਾ ਇੰਨੀ ਕਿੱਥੇ ਆਜ਼ਾਦੀ ਚਾਰ ਦਿਨ ਰਹਿਣ ਦੀ।
ਚੱਲ ਫਿਰ ਲੀੜੇ ਤਾਂ ਲਿਆ ਕਰ, ਤੈਨੂੰ ਸੂਟ ਦਵਾ ਲਿਆ ਮੈਂ, ਆ ਜਾ।
ਰੱਖਿਆ ਮਾ।
ਮੈਂ ਤਾਂ ਰਹੂੰਗੀ ਹਜੇ, ਮੈਂ ਤਾਂ ਰਹੂੰਗੀ ਚਾਰ ਦਿਨ।
ਰਹਿਣਾ ਤੂੰ?
ਹਾਂ, ਮੈਂ ਚਾਰ ਦਿਨ।
ਚੱਲ ਬਾਅਦ ਦੇ।
ਬੇਫਿਕਰ ਰਹਿ ਤੂੰ।
ਨਹੀਂ, ਰਹਿ ਰਹਿ।
ਮੰਮੀ, ਭੂਆ ਜੀ ਨੂੰ ਰੱਖੋ ਚਾਰ ਦਿਨ, ਸਗੋਂ ਦੀ ਰੌਣਕ ਲੱਗੂ ਤੁਹਾਡੇ ਘਰੇ।
ਤੇ ਭੂਆ ਨਾਲ ਕਹਿੰਦੀ ਮੇਰੇ ਗੋਡੇ ਦੁਖਦੇ ਆ। ਵੀ ਕੋਈ ਨੀ ਗੋਡੇ ਦੁਖਦੇ।
ਤੇ ਕੋਈ ਨਾ ਮੰਮੀ, ਗੋਡਿਆਂ ਨੂੰ ਕੀ ਆ।
ਹਾਂ, ਤੇ ਚੱਲ ਪੁੱਤ, ਤੈਨੂੰ ਸੂਟ ਫਿਰ ਦਵਾ ਲਿਆਉਣੀ ਮੈਂ।
ਹੈ,
ਹੈਂ, ਚਲੋ, ਭੂਆ ਨੇ ਤਾਂ ਰਹਿਣਾ।
ਚੱਲੀਏ ਭੂਆ ਜੀ ਫਿਰ ਆਪਾਂ? ਤੇ ਕੋਈ ਨੀ, ਸੂਟ ਤਾਂ ਅਸੀਂ ਭੂਆ ਭਤੀਜੀ ਇਕੱਠੀਆਂ ਲੈ ਆਵਾਂਗੇ, ਫਿਰ ਕੀ ਹੁੰਦਾ।
ਓ ਬਾਈ ਜੀ, ਤੁਹਾਨੂੰ ਫਿਰ ਪੱਗ ਤੇ ਸੂਟ ਲਿਆ ਦਿਆਂ?
ਫੇਰ ਲਿਆ ਦੇ ਵੱਧ।
ਚੱਲ ਕੋਈ ਨਾ ਬਾਈ, ਲਿਆ ਦਿੰਨੇ ਆ ਤੈਨੂੰ ਵੀ।
ਨਹੀਂ, ਚੱਲੀਏ ਮੰਮੀ ਆਪਾਂ ਸੂਟ ਲੈਣ।
ਚਲੋ ਚਲ ਭਾਈ ਚੱਲ।
ਜਾਣਾ ਕਿਹਦੀ ਦੁਕਾਨ ਤੇ ਆਪਾਂ?
ਨਹੀਂ, ਹੈਪੀ ਦੇ ਤਾਂ ਬੁਲਾ ਵੇਖਦੇ ਸੂਟ ਬਲਾ ਸੋਹਣੇ ਆਉਂਦੇ ਇਹਦੇ।
ਆਹ ਮੈਂ ਵੀ ਸੁਣਿਆ ਹਨਾ।
ਚੱਲ।
ਫੁੱਫੜ ਜੀ, ਤੁਸੀਂ ਇੱਥੇ ਬਹਿਣਾ ਕਿ ਅੰਦਰ ਬਹਿਣਾ?
ਇੱਥੇ ਬਿਠਾਏ ਭਾਈ ਹੁਣ ਹਵਾਰੇ।
ਮੰਮੀ, ਆਪਾਂ ਜਾਣਾ ਕਿਹਦੇ ਕੱਪੜੇ ਲੈਣ?
ਹੈਪੀ ਦੇ ਬੜਾ ਸੋਹਣੇ ਸੂਟ ਆਉਂਦੇ ਆ, ਵੇਖਦੇ ਆ ਬੜਾ ਸੋਹਣੇ।
ਆਹੋ, ਪਿਛਲੀ ਵਾਰ ਜਿਹੜਾ ਮੈਨੂੰ ਸੰਧਾਰੇ 'ਚ ਸੂਟ ਦਿੱਤਾ ਸੀ, ਉਹ ਵੀ ਹੈਪੀ ਦਾ ਲਿਆ ਸੀ ਹਨਾ।
ਹਾਂ ਹਾਂ,
ਗੇਟ ਬੰਦ ਕਰਦਾ ਫੁੱਫੜ ਜੀ?
ਕਰ ਦੋ ਭਾਈ।
ਚਲੋ। ਪਿਛਲੀ ਵਾਰ ਜਿਹੜਾ ਮੈਨੂੰ ਸੰਧਾਰੇ ਦਾ ਸੂਟ ਸੀ, ਮੈਨੂੰ ਤਾਂ ਸਾਰੀਆਂ ਪੁੱਛਣ ਉੱਥੇ ਵੀ ਆਹ ਸੂਟ ਤੈਨੂੰ ਕਿੱਥੋਂ, ਮੈਂ ਕਿਹਾ
ਤੇਰੀ ਭੂਆ ਨੂੰ ਵੀ ਨਾਲ ਜਾ ਉਹ ਜਿਹਾ ਹੀ ਦਿੱਤਾ ਸੀ।
ਹਾਂ, ਆਹ ਭੂਆ ਜੀ ਕਿੱਥੋਂ ਲਿਆ ਤੂੰ ਸੂਟ?
ਇਹ ਸ਼ਹਿਰੋਂ।
ਅੱਛਾ, ਇਹ ਸ਼ਹਿਰੋਂ ਲਿਆ ਸੀ। ਅੱਛਾ, ਅੱਛਾ, ਆਹ ਦੁਕਾਨ ਆ, ਇੱਥੋਂ ਹੀ ਲਿਆ ਕਰਾਂਗੇ ਹੁਣ ਆਪਾਂ ਕੱਪੜੇ।
ਵੇ ਕਾਕਾ ਆ ਗਏ ਸੂਟ ਵਧੀਆ, ਸੂਟ ਆ ਗਏ ਵਧੀਆ। ਹਾਂ, ਆ ਤੈਨੂੰ ਮੈਂ ਕਿਹਾ ਤਾਂ ਸੀ ਵੀ ਹੈਪੀ ਦੇ ਬਹੁਤ ਵਧੀਆ ਆਉਂਦੇ ਵੇ ਲੀੜੇ ਤੇ ਤੇ ਪਰ ਦੇਖ ਲਓ, ਪਸੰਦ ਕਰ ਲਓ, ਭੂਆ ਭਤੀਜੀ ਦਾ ਤੇ ਲੈਣਾ।
ਕੱਪੜੇ ਤਾਂ ਬਹੁਤ ਸੋਹਣੇ ਆ ਮੰਮੀ, ਹਨਾ? ਹਾਂ, ਬਹੁਤ ਜ਼ਿਆਦਾ ਸੋਹਣੇ ਆ। ਹਮ। ਹਮ। ਜਿਹੜਾ ਦੀਵਾਲੀ ਨੂੰ ਸੂਟ ਸੀ, ਉਹ ਕਿੱਥੋਂ ਲੈ ਕੇ ਦਿੱਤਾ ਸੀ?
ਉਹ ਵੀ ਇਹਦੇ ਹੀ ਲੈ ਗਈ ਸੀ।
ਤੇ ਮੈਨੂੰ ਤਾਂ ਸਾਰੇ ਪੁੱਛਣ ਵੀ ਆਹ ਤੇਰਾ ਸੂਟ ਇੰਨਾ ਸੋਹਣਾ ਕਿੱਥੋਂ ਲਿਆ ਵਾ।
ਹਾਂ,
ਹੂੰ।
ਤੇਰੀ ਭੂਆ ਨੂੰ ਵੀ ਇੱਥੇ ਹੀ ਲੈ ਕੇ ਦਿੱਤਾ ਸੀਗਾ।
ਅੱਛਾ,
ਹਾਂ, ਦਿਖਾ ਪੁੱਤ ਲੀੜੇ। ਲੈ, ਦੇਖ ਲਓ ਕੁੜੀ।
ਆ ਤਾਂ ਬਹੁਤ ਸੋਹਣਾ ਹੈ ਨਾ।
ਆਹ ਤਾਂ ਤੇਰੇ ਹੀ ਪਾਉਣ ਵਾਲਾ, ਤੇਰੀ ਭੂਆ ਨੂੰ ਤਾਂ। ਤੂੰ ਤਾਂ ਫਿੱਕਾ ਲੈਣਾ ਹੁਣ ਪਰ ਹੈ। ਮੈਂ ਤਾਂ ਫਿੱਕਾ ਲਾਉਂ ਭੋਰਾ।
ਇਹ ਤਾਂ ਸ਼ਰਟ ਦਾ ਕੱਪੜਾ ਕਿ ਸਾਰਾ ਹੀ ਸੂਟ ਆ ਵੀਰੇ ਇਹ?
ਨਹੀਂ, ਇਹ ਸ਼ਰਟ ਦਾ ਕੱਪੜਾ ਆ, ਚੁੰਨੀ ਇਹਨਾਂ ਨੂੰ।
ਅੱਛਾ, ਆ ਤਾਂ ਬਹੁਤ ਸੋਹਣਾ ਸੂਟ ਆ। ਇਹ ਕਿੰਨੇ ਦਾ ਵੀਰੇ ਸੂਟ ਇਹ?
ਆਹ ਸਲਵਾਰ। ਇਹ ਹੈਗਾ ਜੀ ਛੇ ਸੌ।
ਅੱਛਾ, ਸੋਹਣਾ ਮਾਨ।
ਆ ਲੈ ਲਓ ਪਿਓ ਆ।
ਭੂਆ ਨੂੰ ਦਿਖਾ ਦੇ ਇਹਦੀ। ਤੂੰ ਫਿਰ ਹੁਣ ਕਿਹੜਾ ਪਸੰਦ ਕੀਤਾ?
ਸਾਰੇ ਹੀ ਸੋਹਣੇ ਆ ਸੂਟ ਤਾਂ ਮੰਮੀ।
ਦੇਖ ਲਓ ਭਾਈ ਫਿਰ।
ਹਾਂ, ਆ ਵੀ ਸੋਹਣਾ। ਆਹ ਦੇਖ ਲਓ ਤੁਸੀਂ ਭੂਆ ਜੀ, ਸੂਟ ਤਾਂ ਬਹੁਤ ਸੋਹਣੇ ਸੀ ਨੇ ਭੂਆ ਜੀ। ਤੁਹਾਡਾ ਸੂਟ ਵੀ ਬਹੁਤ ਸੋਹਣਾ ਲੱਗਿਆ। ਹਾਂ, ਸਮਾ ਲਿਓ ਹੁਣ, ਪਾ ਲਿਓ, ਐ ਨਾ ਰੱਖਿਓ। ਆਹੋ ਮੰਮੀ, ਐਂ ਕਰੀ, ਸਮਾਈ ਦੇ ਇਹਨੂੰ, ਸਮਾਈ ਦੇ।
ਹੈਂ? ਇਹ ਕਹਿੰਦੀ ਮੇਰੀ ਉੱਥੇ ਮਨਪਸੰਦ ਦਰਜਨ ਵਾ, ਉਹ ਸੂਟ ਸਵਾ ਲਿਓ।
ਮੰਮੀ ਵੀ ਪੈਸੇ ਲਾਉਣ ਤੋਂ ਡਰਦੀ ਹੈ ਵੀ ਸਮਾਈ ਨਾ ਦੇਣੀ ਪਵੇ।
ਪੈਸੇ ਲਾਉਣ ਦੀ ਮਾਰੀ ਕਹਿੰਦੀ ਦੇਖ ਲੈ।
ਹਾਂ ਹਾਂ।
ਇਹ ਪੈਸੇ ਲਾਉਣੇ ਪਏ। ਇਹ ਆ ਵੀ ਫਿਰ ਮੈਂ ਕਹਿ ਦਿੰਦੀ ਇਹ ਪਸੰਦ ਨਹੀਂ ਇਹਦੇ, ਮੇਰੇ ਪਸੰਦ ਨਹੀਂ।
ਹੂੰ, ਨਾ ਜੇ ਮੈਂ ਕਹਿੰਦੀ ਫਿਰ ਮੈਨੂੰ ਨਾ ਸਮਾ ਕੇ ਦਿੰਦੀ।
ਤੇ ਮੈਂ ਜਮਾ ਲਓ, ਚੱਲ ਤੁਸੀਂ ਦੋਨੇ ਜਾਣੀਆਂ ਜਮਾ ਲਓ।
ਹਾਂ,
ਭਰਜਾਈ ਕਹਿੰਦੀ ਧੀ ਦੇ ਸਮਾਨ।
ਫੁੱਫੜ ਜੀ ਤਾਂ ਬੈਠੇ ਆ।
ਚੱਲ ਨੀ ਕੋ ਚਾਹ ਉੱਪਰ ਜੀ ਮੁੜਿਆ ਖਾ ਕੇ ਹੈਂ।
ਹਾਂਜੀ, ਬਣਾਉਣੀ ਆ, ਬਣਾਉਣੀ ਮੰਮੀ, ਮੈਂ ਬਣਾਉਣੀ ਆ, ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ। ਲੈ ਭੂਆ ਫੁੱਫੜ ਜੀ ਤਾਂ ਸੈਰ ਕਰਕੇ ਆ ਵੀ ਗਏ ਸਵੇਰ ਦੀ।
ਅਸੀਂ ਤਾਂ ਸਵੇਰ ਦੇ ਸੈਰ ਕਰਕੇ ਆਏ ਆ, ਤੂੰ ਤਿਆਰ
ਉਹ ਚੰਗਾ ਭੂਆ ਜੀ, ਤੁਸੀਂ ਆਏ ਸੈਰ ਕਰੇ ਆਉਂਦੇ ਆ ਨਾ ਸਵੇਰ ਦੀ।
ਹੋਰ ਸੈਰ ਕਰਿਆ, ਇਹ ਤੂੰ ਤਾਂ ਤਿਆਰ ਵੀ ਹੋ ਗਈ।
ਹੋਰ ਮੈਂ ਤਾਂ ਹੁਣ ਸਹੁਰਿਆਂ ਨੂੰ ਜਾਣਾ ਆਪਦਿਆਂ ਨੂੰ, ਮੇਰੇ ਤਾਂ ਫੋਨ ਆਈ ਜਾਂਦੇ। ਆ ਜਾਓ ਅੰਦਰ, ਆ ਜਾਓ,
ਇਹ ਕਹਿ ਰਹੇ ਹੋ ਤੂੰ ਤਾਂ ਤਿਆਰ ਵੀ ਹੋ ਗਈ।
ਇਹ ਬਾਪੂ ਥੱਕ ਲੈਣੀ ਆ, ਕੀ ਕਰਨੀ ਆ, ਕੁਰਸੀਆਂ ਚੱਕੀ ਤੁਰਿਆ ਆਉਂਦਾ।
ਆ ਜਾਓ। ਮੰਮੀ ਸੈਰ ਕਰ ਆਇਆ ਕਰ, ਆ ਦੇਖ ਲੈ ਭੂਆ ਤੇ ਫੁੱਫੜ ਜੀ ਤਾਂ ਸੈਰ ਵੀ ਕਰਿਆ ਬੈਠਾ ਫੁੱਫੜ।
ਉੱਥੇ ਕਰਨਾ ਸੀ ਤਾਂ ਸੈਰ ਕਰ ਚਲੇ ਨੇ ਸਾਰੀ ਉੱਠ ਕੇ।
ਸਾਰਾ ਦਿਨ ਸੈਰ ਕਰੀ ਜਾਂਦੇ।
ਹਾਂ,
ਸੈਰ ਕਰਕੇ ਅਸੀਂ ਆ ਜਾ, ਜਿੰਨਾ ਕੰਮ ਹੁੰਦਾ ਉਹਨਾਂ ਕਰ ਲੈਨੇ, ਬਸ ਗੋਡੇ ਦੁਖਦੇ ਨੇ, ਇੰਨਾ ਕੰਮ ਕਿੱਥੋਂ ਹੁੰਦਾ ਹੈਗਾ।
ਹਾਂ, ਗੋਡੇ ਦਾ ਉਹਦੇ। ਹਾਂ,
ਆਇਆ ਭੂਆ ਨੂੰ ਤਾਂ ਚੰਗਾ ਤੈਨੂੰ ਬਹਾਨਾ ਥਿਆਇਆ ਗੋਡਿਆਂ ਦਾ ਭੈਣੇ।
ਹਾਂ,
ਹੂੰ,
ਸਾਡਿਆਂ ਤਾਂ ਕਹਿਣ ਗੋਡੇ ਦਾ ਤੇ ਚੱਲ ਰੋਟੀਆਂ ਤਾਂ ਚਾਰ ਲਾ ਹੀ ਲੈ ਭੈਣੇ।
ਤੁਹਾਡੀ ਸਿਹਤ ਦਾ ਤੇ ਇਹਨਾਂ ਦੀ ਤਾਂ ਬਹੁਤ ਫਰਕ ਆ ਮੰਮੀ।
ਹਾਂ ਹਾਂ, ਫਿਰ ਮੈਂ ਇਹ ਤਾਂ ਇਹ ਤਾਂ ਭੂਆ ਰੋਜ਼ ਸੈਲ ਕਰਦੀ ਤਾਂ ਪਤਲੀ ਆ, ਮੈਂ ਮੋਟੀ ਆ ਭੈਣੇ।
ਹੂੰ, ਤੇ ਉਮਰਾਂ ਦਾ ਵੀ ਫਰਕ ਆ, ਉਮਰਾਂ ਦਾ ਵੀ ਫਰਕ ਆ।
ਹੈਂ, ਉਹਨਾਂ ਤਾਂ ਫਿਰ ਇਹ ਵੱਡੀ ਆ ਹੁਣ ਤੇਰੀ ਇਹ ਅਮ, ਭੂਆ ਵੱਡੀ ਸੀ ਤੇ ਮੈਂ ਛੋਟੀ ਸੀ।
ਹੂੰ, ਹਾਂ, ਵੱਡੀ
ਹਾਂ, ਫਿਰ ਆਏ ਤਾਂ ਫਿਰ ਆਏ।
ਡੈਡੀ ਦਾ ਵੀ ਫਰਕ ਸੀ ਨਾ ਭੂਆ ਨਾਲੋਂ। ਹੂੰ, ਤੁਹਾਡੇ ਫੁੱਫੜ ਜੀ ਗੋਡੇ ਕਿਵੇਂ ਠੀਕ ਰਹਿੰਦੇ ਆ?
ਉਹ ਹੁਣ ਬੰਦ ਹੁੰਦੇ ਮੋਰੇ ਮੋਟੇ।
ਉਹ ਤਾਂ ਚੰਗਾ ਭਾਈ ਤੁਸੀਂ ਫੁੱਫੜ ਨੂੰ ਨਾਲ ਹੀ ਲਿਆਉਂਦੇ ਹੋ, ਸਾਡੇ ਵਾਲੇ ਤਾਂ ਆਉਂਦਾ ਹੀ ਨਹੀਂ।
ਹੂੰ ਹੂੰ।
ਹੂੰ, ਬੱਸ ਚੜਾ ਦਿੰਦੇ ਆ ਵੀ ਆ ਜਾਓ। ਮੈਂ ਤਾਂ ਜਦੋਂ ਦੇਖਿਆ ਵੀ ਭੂਆ ਜੀ ਦੇ ਨਾਲ ਹੀ ਆਏ ਆ ਫੁੱਫੜ ਹੈ।
ਫੁੱਫੜ ਤੋਂ ਕਿਹੜਾ ਤੁਰਿਆ ਜਾਂਦਾ ਬਾਹਲਾ, ਬਾਹਲਾ ਕਿਹੜਾ ਤੁਰਿਆ ਜਾਂਦਾ ਫੁੱਫੜ ਤੋਂ, ਹੌਲੀ ਹੌਲੀ ਛੋਟੀਆਂ ਤੁਰਦਾ।
ਚੱਲ ਨਾਲ ਤਾਂ ਆ ਜਾਂਦਾ ਫਿਰ, ਐਂ ਤਾਂ ਨਹੀਂ ਵੀ ਕਹਿੰਦਾ ਵੀ ਮੈਂ ਨਹੀਂ
ਨਾਲ ਤਾਂ ਆ ਜਾਂਦਾ ਤੇਰੇ।
ਹੌਲੀ ਹੌਲੀ
ਹਾਂ,
ਜਾਣਾ।
ਛੋਟੀਆਂ ਤੁਰਿਆ ਫਿਰਦਾ। ਚੱਲ ਅੱਜ ਮੈਂ ਛੋਟੀ ਹੋ ਗਈ ਤੁਰੀ ਫਿਰਦੀ ਆ, ਆਉਂਦਾ ਵਧੀਆ।
ਹਾਂ ਹਾਂ, ਚੱਲ ਆਈਂ ਤੁਰਦੇ ਫਿਰਦੇ ਰਹੋ।
ਇੰਨਾ ਕੁ ਤਾਂ ਹੈਗਾ।
ਸੋਟੀ ਦਾ
ਹਾਂ,
ਹਾਂ, ਇਹ ਛੋਟੇ ਸਹਾਰੇ ਤੁਰਿਆ ਫਿਰਦਾ।
ਸਹਾਰਾ ਵਧੀਆ ਵਧੀਆ ਰਹਿੰਦਾ। ਹਾਂ
ਉਹਨਾਂ ਤੁਹਾਨੂੰ ਪੇਕੇ ਆਉਣ ਦਾ ਬਹੁਤ ਚਾਅ ਹੁੰਦਾ ਹੋਊ ਨਾ ਭੂਈ।
ਮੈਨੂੰ ਤਾਂ ਬਹੁਤ ਚਾਅ ਹੁੰਦਾ ਹੁੰਦਾ ਸੀ,
ਹੂੰ,
ਹਾਂ
ਬਹੁਤ ਮਾਣ ਕਰਦੇ ਹੁੰਦੇ ਆ ਭਰਜਾਈਆਂ।
ਹਾਂ ਭੈਣੇ, ਹੋਰ ਨਣਦ ਵੱਡੀ ਆ ਭੈਣੇ ਦੇ ਤਾਂ ਮਾਣ ਕਰ।
ਹਾਂ,
ਨਣਦ ਬੀਬੀ ਆ।
ਹਾਂ, ਨਣਦ ਵੱਡੀ ਆ ਫਿਰ ਭੈਣੇ ਕਰਨਾ ਹੀ ਪੈਂਦਾ ਵਾ ਨਣਦਾਂ ਦਾ।
ਹਮ,
ਆਈਏ ਕਹਿੰਦੇ ਪਿਓ
ਮਾਂ ਪਿਓ ਪਿੱਛੋਂ ਤਾਂ ਹਨਾ ਫਿਰ ਭਰਜਾਈਆਂ ਹੀ ਰਹਿ ਜਾਂਦੀਆਂ।
ਭਰਜਾਈਆਂ ਹੀ ਆ ਮੰਮੀ,
ਹਾਂ, ਭਰਜਾਈਆਂ ਹੀ ਰਹਿ ਜਾਂਦੀਆਂ।
ਪਹਿਲਾਂ ਤਾਂ ਮਾਂ ਡੀਕਦੀ ਆ ਮੇਰੀ
ਸਹੀ ਗੱਲ ਆ।
ਹਾਂ ਹਾਂ
ਧੀ ਆਊਗੀ, ਫਿਰ ਮਾਂ ਦੀ ਕੋਲ ਮਾਂ ਮੁੱਕ ਜਾਂਦੀ ਆ, ਉਹ ਡੀਕ ਆ ਜਾਂਦੀ ਤੇ ਮੁੜ ਕੇ ਭਰਜਾਈ
ਹਮ,
ਹਾਂ
ਮੰਮੀ ਤਾਂ ਲੜਦੀ ਰਹਿੰਦੀ ਆ ਤੁਹਾਡੇ ਨਾਲ ਹੈ
ਭਰਜਾਈ ਕਹਿੰਦੀ ਕਦੋਂ ਆਵੇ।
ਹਾਂ ਹਾਂ ਹਾਂ।
ਭੂਆ? ਮੰਮੀ ਤਾਂ ਲੜਦੀ ਰਹਿੰਦੀ ਆ ਤੇਰੇ ਨਾਲ।
ਦਿਲ 'ਚ ਤਾਂ ਹੈ ਨੀ ਤੂੰ ਬਸ ਮੰਮੀ ਤੇ ਮੇਰੇ ਦਾ।
ਇਹ ਲੜਨ ਨੂੰ ਤਾਂ ਲੜੀ ਪੈਂਦੀ ਆ, ਇਹਦਾ ਨਹੀਂ
ਹਾਂ
ਹਮ
ਹੈਗਾ, ਇਹ ਸੁਭਾਅ ਇਹ ਜਿਹਾ ਇਹਦਾ ਤਾਂ,
ਹਾਂ, ਪਹਿਲੇ ਦਿਲ
ਹਮ
ਬੋਲਣ ਵਾਲੀ ਆ ਇਹ।
ਹਾਂ, ਆਪਣੇ ਦਿਲ 'ਚ ਹੈ ਨੀ ਪੁੱਤ
ਹਮ
ਹਾਂ,
ਕੁਛ, ਦਿਲ 'ਚ ਹੈ ਨੀ।
ਹਮ
ਭਰਾ ਮੇਰਾ ਬਥੇਰਾ ਚੰਗਾ।
ਹਾਂ, ਭਰਾ ਦੇ ਮਗਰ ਹੀ ਭੈਣੇ ਭਰਜਾਈ ਚੰਗੀ ਹੈ ਕਿ ਨਾ।
ਮੈਂ ਤਾਂ ਤਾਂ ਹੀ ਕਹਿੰਦੇ ਭਰਾ ਬਥੇਰਾ ਚੰਗਾ ਮੇਰਾ।
ਹਮ। ਮੈਂ ਵੀ ਲਾਇਆ ਸੀ ਭਾਬੀ ਨੂੰ ਹੁਣ, ਕਹਿੰਦੀ ਦੋ ਦਿਨਾਂ ਨੂੰ ਆਊਂ, ਕਹਿੰਦੀ ਜਦੋਂ ਮੈਂ ਆ ਗਈ ਉਦੋਂ ਤੁਹਾਨੂੰ ਲੈ ਆਉਂਗੀ ਜਾ ਕੇ।
ਹਾਂ ਹਾਂ।
ਹਮ, ਚੱਲ ਮੰਮੀ ਫਿਰ ਮੈਂ ਤਾਂ ਪਾਵਾਂ ਕੱਪੜੇ ਤੇ ਮੈਨੂੰ ਰੋਟੀ ਲਾ ਦੇ, ਫਿਰ ਮੈਨੂੰ ਬੱਸ ਚੜਾ ਆਇਓ ਜਾ ਕੇ।
ਆ ਜਾ, ਤੇਰੀ ਭੂਆ ਹੀ ਲਾ ਦੂ ਰੋਟੀਆਂ ਦੋ। ਹੈਂ?
ਮੇਥੋਂ ਕਹੀਂ ਲੈਂਦੀ ਆ, ਮੈਂ ਤਾਂ ਮਸਾਂ ਉੱਠਦੀ ਆ ਵੀ ਤਾਂ ਗੋਡੇ ਦੁਖਦੇ ਆ।
ਹਾਂ, ਚਲੋ ਮੈਂ ਤਾਂ ਕਿਹਾ ਦੋ ਦਿਨ ਭਰਜਾ।
ਕਿਉਂ ਮੈਂ ਕਹਤਾ ਲਾ ਲਾ ਤੂੰ ਭਰਜਾਈ ਲਾ,
ਹੈਂ,
ਆ ਭੂਆ ਦੇ ਚਾਰ ਦਿਨ ਐਸ਼ ਕਰਨ ਆਈ ਆ ਹੈਂ?
ਮੈਂ ਤਾਂ ਆਪ ਲੈਣ ਆਈ ਆ ਦੋ ਦਿਨ।
ਚੱਲ ਨੀ ਮੈਂ ਭੂਆ ਕਿਤੇ ਭਰਜਾਈ ਦੀ ਵੀ ਰੋਟੀ ਛਡਾ ਦਿਆ ਕਰੋ ਫੇਰ।
ਤੇ ਤੇ ਤੇਰੀ ਨੂੰਹ ਛੜਾਊਗੀ, ਭਾਬੀ ਛੜਾਊ ਆ ਕੇ ਹੈ
ਕੋਈ ਨਾ ਤੇਰੀ ਨੂੰਹ ਛੜਾਉਂਦੀ,
ਹਾਂ,
ਭੂਆ ਵਿਚਾਰੀ ਕਿਉਂ ਕਰੂ ਆ ਕੇ?
ਤੇਰੀ ਨੂੰਹ ਛੜਾਊ।
ਨਹੀਂ ਮੇਰੇ ਨੂੰਹ ਸਾਹਮਣੇ ਨਾ ਭੈਣੇ ਆਏ ਕਹਿ ਦੀ ਕਿਤੇ।
ਆਹੋ ਵੇ ਆਪੇ ਤੇਰੀ ਨੂੰਹ ਛੱਡੂਗੀ।
ਦੇਖਿਆ ਭੂਆ ਕਿੰਨਾ ਡਰਦੀ ਆ ਨੂੰਹ ਤੋਂ ਆਪਦੀ ਤੋਂ।
ਨੂੰਹ ਦਾ ਨੂੰਹ ਡਰਦੀ ਫਿਰਦੀ ਆ ਤੇ ਨੰਦ ਨੂੰ ਕਹਿੰਦੀ ਆ ਕਿ ਰੋਟੀਆਂ ਲਾ ਦੇ, ਇਹ ਨੰਦ ਕਾਹਦੇ ਲਾਹੂਗੀ?
ਹਾਂ, ਨੂੰਹ ਤੋਂ ਡਰਦੀ ਆ ਆਪਦੀ ਤੋਂ। ਹਾਂ,
ਚੱਲ ਕੋਈ ਨਾ, ਤੇਰੀ ਭਤੀਜੀ ਤੇਰੇ ਦਾ ਹੱਥ ਦੀਆਂ ਦੋ ਪੱਕੀਆਂ ਖਾ ਜੇ।
ਕੋਈ ਨਾ ਤਾਂ ਹੈ
ਜੇ ਤੂੰ ਭੂਆ ਦੀ ਕਦਰ ਕਰੇਂਗੀ ਫੇਰ ਹੀ ਤੇਰੀ ਨੂੰਹ ਕਦਰ ਕਰੂਗੀ।
ਕੋਈ ਨਾ ਭੈਣੇ, ਨੌ ਦਾ।
ਹਾਂ
ਮਾਮਾ ਦਾ ਧੀਆਂ ਨੂੰ ਚਾਅ ਨਾਲ ਰੋਟੀ ਖਵਾਉਂਦੇ ਨੇ, ਸਹੁਰੇ ਤੋਂ ਆਈਆਂ ਨੇ ਧੀਆਂ।
ਆਹੋ ਹਾਂ।
ਰੋੜੇ ਖਮਾਈ
ਨਹੀਂ ਮੈਂ ਤੇਰਾ ਪਰੌਂਠੇ
ਆਹੋ ਫੇਰ
ਤਿੰਨ ਖੁੰਝੇ ਬਣਾ, ਚਾਰ ਕੋਲ ਬਣਾ, ਤਿੰਨ ਬਣਾ,
ਆਓ ਇਹ ਦੱਸ ਦੇ
ਕੋਈ ਉੱਪਰ ਦਾ ਸੁਭਾਅ ਬਹੁਤ ਵਧੀਆ ਸੀ, ਹਾਸ ਮੌਖੀ ਸੀ ਨਾ ਸ਼ੁਰੂ ਤੋਂ।
ਚਾਰ ਬਣਾ ਸਿੱਧੀ ਖੁੰਝੀ ਮੰਡਿਆ ਰੰਬਾ ਹੁੰਦਾ
ਹਾਂ, ਹਮ।
ਆਪ ਕਹੀ ਨੰਦ ਆ ਗਈ, ਮੈਂ ਮੰਜੇ ਤੇ ਬਹਿ ਜਾ ਤੇ ਨੰਦ ਰੋਟੀ ਪਕਾ ਦੇ।
ਆਏ।
ਆਹੋ,
ਨਹੀਂ ਮੈਂ ਤਾਂ ਭਤੀਜੀ ਤੇਰੇ ਹੱਥ ਦੀਆਂ ਦੋ ਰੋਟੀਆਂ ਖਾ ਜਾਂਦੀ।
ਮੈਂ ਲਾ ਦਿੰਨੀ ਆ ਜੇ ਮੰਮੀ ਤੇਰਾ ਨਹੀਂ ਜੀ ਕਰਦਾ।
ਕੋਈ ਨਾ ਤੈਨੂੰ ਫੇਰ ਖਵਾ ਦੂੰਗੀ।
ਨਹੀਂ ਚੱਲ ਕੋਈ ਨਾ, ਮੈਂ ਪਕਾਉਣੀ ਆ ਰੋਟੀ।
ਹਾਂ,
ਤੂੰ ਖਵਾ, ਮਸਾਂ ਤੇਰੀ ਧੀ ਆਈ ਆ, ਤੂੰ ਚਾਅ ਨਾਲ ਰੋਟੀ ਖਵਾ ਧੀ ਨੂੰ ਲਾਤੀ ਆ, ਤੂੰ ਭੁੱਖੀ ਨਾ ਜਾ, ਮੈਂ ਰੋਟੀ ਖਵਾਉਣੀ ਆ ਤੈਨੂੰ।
ਹੂੰ ਹੂੰ
ਨਾ ਧੀ ਨੂੰ ਮੈਂ ਤਾਂ ਭਾਵੇਂ ਖੰਡ ਘਿਓ ਦਾ ਚੱਕਰ ਆ।
ਹੂੰ,
ਮੈਂ ਖੰਡ ਕਿਉਂ ਖਾਂਦੀ ਨੀ ਮੰਮੀ ਜੀ।
ਖੰਡ ਘਿਓ ਮਸਾਂ ਕੁੜੀਆਂ ਆਉਂਦੀਆਂ, ਛੁੱਟੀਆਂ ਮਸਾਂ ਆਉਂਦੀਆਂ।
ਹਾਂ।
ਫੇਰ ਖਵਾ, ਫੇਰ ਤੂੰ ਮੈਨੂੰ ਕੀ ਕਹਿੰਦੀ ਆ ਫਿਰ ਰੋਟੀ ਲਾਉਣ ਨੂੰ?
ਹਾਂ, ਉਹ ਤੈਨੂੰ ਵੀ ਭਲਾ ਖਵਾ ਦੂੰ ਖੰਡ ਸ਼ੱਕਰ ਆ, ਤੂੰ ਠੰਡੀ ਰਹੇ।
ਲਿਆ ਮੈਂ ਤਾਂ ਤਕੜੀਆਂ ਖਾਣ ਨੂੰ।
ਹਾਂ
ਐਵੇਂ ਨੀ ਭੂਆ ਤੁਰੀ ਫਿਰਦੀ ਇੰਨੀ ਉਮਰ ਚ, ਖੰਡ ਘਿਓ ਖਾਧੀ ਵੀ ਆ ਇਹਦੀ।
ਯਾਰ, ਤਾਂ ਹੀ ਹਾਂ ਖਾਦੀ ਖਾਦੀ ਦੇਸੀ ਘਿਓ ਖਾਂਦੀ ਰਹਿੰਦੀ ਭੂਆ ਤਾਂ
ਹਾਂ, ਐ।
ਹੂੰ,
ਵਾ ਤਕੜੀ।
ਇੱਥੇ ਆਣ ਭੂਆ ਨੂੰ ਮਾੜੀ ਨਾ ਕਰਦੀ, ਹੋਰ ਭੂਆ ਦੀਆਂ ਨੂੰਹਾਂ ਕਹਿਣ ਵੀ ਸਾਡੀ ਤਾਂ ਮਾਂ ਮਾੜੀ ਕਰਕੇ ਭੇਜਤੀ।
ਮੈਂ ਤਾਂ ਹੁਣ ਵੀ ਖਾਣੀ ਆ।
ਨਹੀਂ ਨਹੀਂ, ਭੂਆ ਖਾਵੇ ਆਪਦੇ ਹੱਥ ਨਾਲ ਜਿਹੜਾ ਕੁਛ ਮਰਜ਼ੀ ਖਾਵੇ, ਜਿੱਤ ਮਰਜ਼ੀ ਚੱਕੇ, ਜਿੱਥੇ ਆਪਣਾ ਕਿਹੜਾ ਲਕੋਇਆ ਕੰਮ ਜਿੰਦਾ ਲਾਇਆ ਆਪਣਾ।
ਹੈਂ? ਹਾਂ, ਆਪਣੇ ਕਿਹੜਾ ਜਿੰਦਾ ਲੱਗਿਆ, ਸਹੀ ਗੱਲ ਆ।
ਹਾਂ, ਆਪਣਾ ਕਿਹੜਾ ਜਿੰਦਾ ਲਾਇਆ ਹੈਗਾ ਨਾ।
ਹੂੰ
ਹਾਂ,
ਆਇਆ ਮੈਂ ਜਿੱਥੋਂ ਮਰਜ਼ੀ ਚੱਕ ਕੇ ਖਾ ਲਾਂ, ਕਾਹਨੂੰ ਬੜਬੜ ਨਾ ਕਰੀ ਮੈਨੂੰ।
ਹਾਂ, ਨਾ ਮੈਂ ਤਾਂ ਜਮਾ ਨੀ ਕਰਦੀ, ਤੈਨੂੰ ਪਤਾ ਹੀ ਹੈ ਬਰੋਬਰ।
ਹਾਂ,
ਆ ਜਿੰਦੇ ਨਾਲ ਲਾਉਣ ਲੱਗ ਜੀ ਮੰਮੀ, ਕਈ ਵਾਰ ਤੂੰ ਲਾ ਵੀ ਦਿੰਦੀ ਹੁੰਦੀ ਆ।
ਫਿਰ ਕਹਿਣਗੇ ਮੈਂ ਜਿੰਦਾ ਲਾ ਲਾ ਨਾ ਤਾਂ ਖਾਈ ਜਾਂਦੀ ਆ, ਮਰ ਜਾਂਦੀ ਆ ਹੱਥ ਕਿਤੇ ਨਾ ਕਿਤੇ।
ਹਾਂ, ਹੂੰ
ਵਾਹਿਗੁਰੂ ਦਾ ਬਹੁਤ ਕੁਛ ਦਿੱਤਾ ਆਪਣੇ ਘਰੇ ਭੈਣੇ, ਆਪਾਂ ਨੀ ਜਿੰਦੇ ਲਾਉਂਦੇ।
ਹਾਂ,
ਫੁੱਫੜ ਦੀ ਵੀ ਸੇਵਾ ਕਰਿਓ।
ਆਹ ਕੋਈ ਗੱਲ ਨੀ, ਫੁੱਫੜ ਨੂੰ ਤਾਂ ਵਿਚਾਰੇ ਨੂੰ ਭੋਗ ਹੀ ਬਣਾ ਦੂੰ ਹੱਥ ਨੇ ਦੇਸੀ ਘਿਓ, ਦੇਸੀ ਘਿਓ ਦਾ ਭੋਗ।
ਹੂੰ
ਹਾਂ ਵਾਹ ਭਾਈਆ ਜੀ, ਭੋਗ ਹੀ ਖਾ ਲਓਗੇ ਰਾਤ ਨੂੰ। ਲੈ ਹਾਂ ਹਾਂ, ਕੋਈ ਨਾ, ਤੂੰ ਰੌਲਾ ਨਾ ਪਾਇਆ ਕਰ, ਫਿਰ ਰੋਲੇ ਉਹ ਭੂਆ ਵੀ ਝਾਕ ਰੱਖਦੀ ਆ।
ਚਲ ਮੰਮੀ, ਮੈਂ ਤਾਂ ਹੋ ਗਈ ਤਿਆਰ। ਕੀ ਰਹਿਣ ਦੇ, ਸੂਟ ਲੈ ਤਾਂ ਦਿੱਤਾ ਸੀ।
ਚੱਲ
ਤੇ ਫੇਰ ਕੀ ਹੋ ਗਿਆ ਜੇ ਭੂਆ ਨੂੰ ਦੇ ਦੇਂਗੀ ਮੰਮੀ?
ਕੋਈ ਨਾ, ਆ ਫਿਰ ਤਾਂ ਹੀ ਤਾਂ ਕਿਹਾ ਦੋ ਹਜ਼ਾਰ ਦੇ ਦੋ ਸੂਟ ਉੱਥੇ ਕਹਿਤਾ ਵੀ ਆਹ ਦਵਾ ਦੇ ਭੂਆ ਨੂੰ।
ਕੱਲ ਤੂੰ ਸੂਟ ਬਰੀ ਵੀ ਕਿੰਨਾ ਕੁਛ ਕੀਤਾ।
ਹੁਣ ਇਹ ਇਹ ਨਾ ਪਤਾ ਦੱਸਦੀ ਪੜਦੇ ਆ, ਪੜਦਾ ਹੁੰਦਾ ਸੌ ਮਾਂ ਧੀ ਦਾ। ਚੰਗਾ
ਚਲ ਠੀਕ ਆ ਫਿਰ। ਚਲੋ ਹੁਣ ਮੈਨੂੰ ਐਂ ਕਰੋ ਮੰਮੀ, ਬੱਸ ਚੜਾਇਓ ਜਾ ਕੇ।
ਚੱਲ ਠੀਕ ਆ।
ਆਹੋ, ਸੂਟ ਵੀ ਪਾ ਲਾਂ ਤੇ ਮੈਂ ਜਿਹੜੇ ਕੱਪੜੇ ਕੱਲ ਲਏ ਸੀ ਧੋਣ ਵਾਲੇ, ਉਹ ਵੀ ਪਾ ਲਏ। ਹਾਏ ਹਾਏ, ਫੋਨ ਵੀ ਲੈ ਲਿਆ, ਚਾਰਜਰ ਵੀ ਲੈ ਲਿਆ ਤੇ ਹੋਰ ਤਾਂ ਨੀ ਕੁਛ ਰਹਿ ਗਿਆ। ਮੰਮੀ ਹੁਣੀ ਉਹ ਬੈਠ ਗਏ ਹਨਾ। ਚਲ ਮੈਂ ਮੰਮੀ ਨੂੰ ਕਹਿੰਦੀ ਆ ਵੀ ਮੈਨੂੰ ਛੱਡ ਆਉਣਗੇ, ਬਸ ਚੜਾ ਆਉਣਗੇ।
ਲੈ ਭੈਣੇ, ਹੋ ਗਈ ਕੁੜੀ ਦਾ ਤਿਆਰ।
ਮੰਮੀ, ਬੱਸ ਕਿੰਨੇ ਵਜੇ ਆਉਂਦੀ ਪਤਾ ਕੁਛ?
ਕਹਿੰਦੇ ਕਹਿੰਦੇ ਦਸ ਵਜੇ ਨੂੰ ਆ ਜਾਂਦੀ ਬੱਸ। ਹਾਂ
ਮੈਂ ਚੜਾ ਆਇਓ ਫਿਰ ਬੱਸ ਤੇ।
ਠੀਕ ਹੈ, ਠੀਕ।
ਹਾਂ, ਘੁੱਟ ਕੇ ਚਾਹ ਬਣਾ ਲੈਂਦੇ।
ਬਣਾ ਦਾ ਜਾਂ ਬਣਾ ਦਿੰਦੀ ਹਾਂ, ਹੁਣ ਨਿਕਲ ਜਾਂਦੇ ਨਾ।
ਹਾਂ, ਘੁੱਟ ਕੇ ਚਾਹ ਬਣਾ ਦੇ। ਉਹ ਵੀ ਮੇਰੇ ਮੈਨੂੰ ਲੱਗਦਾ ਫੈਂਸੀ ਸੀ, ਉਹ ਉਹ ਹੋ ਗਈ। ਹੂੰ
ਪੈਸੇ ਦੇ ਦੇ ਕੁੜੀ ਨੂੰ।
ਰਹਿਣ ਦੋ ਤੁਸੀਂ, ਕੋਈ ਨਾ, ਪੈਸਿਆਂ ਨੂੰ ਕਿਹਾ ਨਹੀਂ ਭੂਆ ਜੀ, ਰਹਿਣ ਦੋ ਤੁਸੀਂ,
ਕੋਈ ਨੀ,
ਚੱਕ ਲੈ ਕੋਣ ਭਾਈ।
ਉਹ ਹੋਰ ਵੀ ਦੇ ਦੇ। ਹੁਣ ਨੂੰਹਾਂ ਤੋਂ ਲੈ ਕੇ ਆਈਆਂ, ਫਿਰ ਨੂੰਹਾਂ ਤੈਨੂੰ ਪਤਾ ਹੀ ਅੱਜ ਕੱਲ ਨੂੰਹਾਂ ਕੋਈ ਨੀ, ਇੰਨਾ ਮਾਣ ਬਹੁਤ ਆ।
ਤੁਸੀਂ ਰੱਖ ਲਓ ਕੋਈ ਨਾ।
ਤੇ ਨਾ ਫਿਰ ਨੂੰਹਾਂ ਫਿਰ ਬੋਲਦੀਆਂ ਨੇ ਵੀ ਕੀ ਫਾਇਦਾ, ਇੱਕ ਜ਼ਬਾਨਾਂ ਹੈ ਨੀ।
ਚਲ ਠੀਕ ਆ। ਮੇਰੇ ਕੋਲ ਭੂਆ ਜੀ ਆਇਓ, ਮੇਰੇ ਕੋਲ ਆਇਓ ਤੁਸੀਂ।
ਆਵਾਂਗੇ ਤੇਰੇ ਕੋਲ ਕੋਈ ਨਾ,
ਹੂੰ ਉੱਥੇ ਰਹਿ ਕੇ ਮੈਂ ਲੈ ਜਾਊਂਗੀ ਤੁਹਾਨੂੰ, ਆ ਜਾਇਓ।
ਆਹੋ ਦੋਨੇ ਆਵਾਂਗੇ ਕੋਈ ਨਾ।
ਹੂੰ ਫੁੱਫੜ ਜੀ, ਤੁਹਾਡਾ ਤਾਂ ਫੁੱਫੜ ਜੀ ਮੇਰਾ ਜੀ ਨੀ ਲੱਗਦਾ ਹਨਾ, ਉਹ ਤਾਂ ਵਧੀਆ ਭੂਆ ਜੀ। ਚੱਲ ਹੂੰ ਰਿਓ ਹੁਣ ਮਹੀਨਾ ਸਾਰਾ ਇੱਥੇ।
ਨਹੀਂ ਨਹੀਂ, ਦੋਨੇ ਜਾਣੇ ਆਵਾਂਗੇ ਕੋਈ ਨਾ। ਹੁਣ
ਹੂੰ
ਦੇਖਾਂਗੇ ਨੂੰਹ ਕੀ ਕਹਿੰਦੀ ਆ, ਰਹਿਣਾ ਕਿ ਵੀ ਮੁੜਿਆ ਛੇਤੀ।
ਨਾ ਬਨੂ ਨੇ ਪੁੱਛਣਾ ਜ਼ਰੂਰੀ।
ਹਾਂ, ਫਿਰ ਉਹ ਵੀ ਦੇਖਣਾ ਮੁੰਡਾ ਕੀ ਬੋਲਦਾ, ਨੂੰਹ ਕੀ ਬੋਲਦੀ ਆ।
ਬੱਸ ਤੇ ਨਾ ਜਾਇਓ ਇਕੱਲੇ ਹੁਣ।
ਨਹੀਂ ਨਹੀਂ, ਬੱਸ ਤੇ ਨਹੀਂ ਆਉਂਦੇ।
ਆਹੋ, ਜਾਂ ਤਾਂ ਵੀਰਾ ਛੱਡਿਆ ਆਊਗਾ ਤੁਹਾਨੂੰ। ਲੈ ਮੰਮੀ, ਹੁਣ ਚਾਹ ਤਾਂ ਪੀ ਲਈ ਤੇ ਮੈਨੂੰ ਨਾ ਭੱਜ ਕੇ ਹੁਣ ਤੁਸੀਂ ਬੱਸ ਚੜਾਇਆ ਉਹ ਤੇ ਮੈਨੂੰ ਤਾਂ ਦਿਨ ਢਲ ਜਾਣਾ ਨਹੀਂ ਜਾਂਦੀ ਨੂੰ। ਹੋ ਚੰਗਾ ਫੁੱਫੜ ਜੀ, ਸਤਿ ਸ੍ਰੀ ਅਕਾਲ।
ਚੰਗਾ ਬੜਾ ਚੰਗਾ।
ਚਲ ਆਜੋ।
ਬਹਿ ਜਾ ਭੂਆ ਜੀ, ਇੱਧਰ ਆ ਜਾਓ। ਨਹੀਂ ਤੁਸੀਂ ਇੱਥੇ ਨਾ ਬੈਠਣ ਨੂੰ ਜਗ੍ਹਾ ਬਣਾਉਣੀ ਚਾਹੀਦੀ ਹੈ ਹਨਾ ਬੁੜੀਆਂ ਦੇ। ਹਾਂ, ਬੱਸਾਂ ਆਉਂਦੀਆਂ ਜਾਂਦੀਆਂ ਵੀ ਕਿਸੇ ਨੂੰ ਹਨਾ ਸਵਾਰੀ ਨੂੰ ਬਿਠਾਉਣਾ ਵੀ ਪੈ ਜਾਂਦਾ। ਮੈਂ ਤਾਂ ਘੜੀ ਭੁੱਲ ਗਈ। ਚੱਲ ਕੋਈ ਨਾ, ਅਗਲੀ ਵਾਰ ਆਈ ਫੇਰ ਲੈ ਜੂੰਗੀ।
ਚੱਲ ਫੇਰ ਲੈ।
ਚੱਲ ਫੇਰ ਲੈ ਜੀ, ਕੋਈ ਨਾ।
ਆਹੋ, ਫੇਰ ਲੈ ਜੂ।
ਚੱਲ ਹੁਣ ਛੇਤੀ ਗੇੜਾ ਮਾਰ ਲਈ ਫੇਰ ਹੈਂ।
ਹਾਂ, ਆਹੋ ਆਉਂਗੀ।
ਹਲੇ ਹੈਗੀਆਂ ਛੁੱਟੀਆਂ, ਚੰਗਾ।
ਹੂੰ, ਆਉਂਗੀ। ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖਿਓ, ਮਿਲ ਕੇ ਰਹੋ।
ਕੋਈ
ਭਾਬੀ ਨੂੰ ਫੋਨ ਲਾ ਦੋ, ਚਾਰ ਦਿਨ ਹੋਰ ਲਾਏ ਉਹ ਵਿਚਾਰੀ।
ਆ ਲਾਇਆ ਹੁਣ ਅਸੀਂ ਹੈਗੀ ਨਣਦ ਭਰਜਾਈ ਹਨਾ।
ਹਾਂ, ਹੁਣ ਆਓ, ਹੁਣ ਦੋਨੇ ਜਣੀਆਂ ਆਪਦਾ ਕੱਟ ਲਿਓ।
ਹੁਣ ਹੈਗੀ ਦੋਨੇ ਜਾਣੀਆਂ ਸੀ।
ਨਣਦ ਭਰਜਾਈ ਰਿਓ, ਮਸਾਂ ਤਾਂ ਆਈ ਹੈ ਨਾ ਵਿਚਾਰੀ। ਹੂੰ।
ਉਹ ਲਾਇਓ ਚਾਰ ਦਿਨ ਪੇਕੀ ਹੋਰ।
ਆਹੋ ਲਾਇਓ ਫੋਨ, ਮੈਂ ਕਹੂੰ ਫੋਨ ਕਰ ਦੇ ਭਾਈ ਤੇਰੀ ਭੂਆ ਆਈ ਵੀ ਆ ਹੁਣ ਤੂੰ ਚਾਰ ਦਿਨ ਲਾਇਆ।
ਆ ਵਿਚਾਰੀ ਮੁੜ ਕੇ ਕਿਹੜਾ ਮੰਮੀ ਜਾ ਹੁੰਦਾ, ਮਸਾਂ ਤਾਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਹਨਾ।
ਜਾਂ ਤਾਂ ਛੁੱਟੀਆਂ ਸੀ।
ਹਾਂ,
ਬੱਸ ਤਾਂ ਹਜੇ ਆਈ ਹੋਈ ਨੀ।
ਨਹੀਂ ਬਸ।
ਮੈਨੂੰ ਲੱਗਦਾ ਲੰਘ ਹੀ ਆਊ ਹਨਾ, ਇੰਨਾ ਟਾਈਮ ਤਾਂ ਅੱਗੇ ਲੰਮਦੀ ਨੀ ਬੱਸ।
ਨਹੀਂ ਨਹੀਂ, ਬੱਸ ਆਈ, ਤੂੰ ਵੀ ਜਾ ਕੇ ਫੋਨ ਲਾ ਦੇ।
ਨਹੀਂ, ਮੈਂ ਲਾਉਂਗੀ ਚੱਲ।
ਹਾਂ, ਫੋਨ ਲਾ ਦੇ ਫੇਰ।